ਜਸਵਿੰਦਰ ਸਿੰਘ ਜੀ, ਗਿੱਲ ਰੋਡ ਅਰੋੜਾ ਪੈਲੇਸ ਦੇ ਸਾਹਮਣੇ ਆਪਣੀ ਸ਼ਾਪ ਆ, ਵਿੱਚੇ ਰੈਜ਼ੀਡੈਂਸ ਉੱਪਰ ਆ।
ਠੀਕ ਹੈ ਜੀ।
ਰਾਤ ਡੇਢ ਵਜੇ ਇੱਕਦਮ ਬਲਾਸਟ ਹੋਇਆ ਵਾ। ਜਦ ਉੱਠ ਕੇ ਦੇਖਿਆ ਤੇ ਆ ਟਰਾਲਾ ਪਲਟਿਆ ਹੋਇਆ ਸੀਗਾ। ਬਿਜਲੀ ਦੇ ਖੰਭੇ ਸਾਰੇ ਨੇ ਤਿੰਨ ਤਿੰਨ ਚਾਰ ਚਾਰ ਟੋਟੇ ਕਰਕੇ, ਬੜੇ ਹੈਵੀ ਪੋਲ ਸੀ ਜਿੱਥੇ ਮੇਨ ਸਪਲਾਈ ਚੱਲਦੀ ਆ, ਪੂਰੇ ਦੇ ਉਹਨੇ ਡੈਮੇਜ ਕਰਤੇ ਆ। ਤਿੰਨ ਗੱਡੀਆਂ ਤੁਹਾਡੇ ਸਾਹਮਣੇ ਖੜੀਆਂ ਜੀ, ਮਹਿੰਦਰਾ, ਇਨੋਵਾ ਤੇ ਕਰੇਟਾ, ਇਹ ਤਿੰਨੋਂ ਦੀਆਂ ਡੈਮੇਜ ਹੋ ਗਈਆਂ ਨੇ। ਮੌਕੇ ਤੇ ਤੁਹਾਡੇ ਸਾਹਮਣੇ ਗੱਡੀਆਂ ਉੱਥੇ ਹਾਜ਼ਰ ਨੇ।
ਤੁਹਾਡਾ ਨੁਕਸਾਨ ਕਿੰਨਾ ਹੋ ਗਿਆ?
ਹਾਂਜੀ, ਤਿੰਨ ਚਾਰ ਲੱਖ ਰੁਪਏ ਦਾ ਨੁਕਸਾਨ ਹੋ ਗਿਆ ਜੀ।
ਨੁਕਸਾਨ ਕਿੰਨਾ ਹੋ ਗਿਆ ਜੀ?
ਅੱਸੀ ਨੱਬੇ ਹਜ਼ਾਰ ਰੁਪਏ ਦਾ ਵਾਟਰ ਕੂਲਰ ਛੇ ਮਹੀਨੇ ਪਹਿਲਾਂ ਲਗਵਾਇਆ ਸੀਗਾ ਲੋਕ ਸੇਵਾ ਵਾਸਤੇ, ਉਹ ਵੀ ਪੂਰਾ ਡੈਮੇਜ ਕਰਤਾ ਆ। ਦੁਕਾਨ ਦਾ ਸ਼ਟਰ ਵੀ ਡੈਮੇਜ ਹੋ ਗਿਆ ਵਾ। ਬਾਕੀ ਤੁਹਾਡੇ ਸਾਹਮਣੇ ਹਾਜ਼ਰ।
ਤੇ ਲੱਗਿਆ ਪਤਾ ਅਹ, ਕਿੱਥੇ ਦਾ ਹੈਗਾ ਟਰੱਕ 'ਚ ਕੀ ਸੀਗਾ ਟਰੱਕ?
ਟਰੱਕ ਇਹ ਇਹ ਟਰਾਂਸਪੋਰਟ ਨਗਰ ਹੀਰਾ ਨਗਰ ਦਾ ਜੀ, ਜੈ ਬਾਲਾ ਜੀ ਟਰਾਂਸਪੋਰਟ ਆ, ਉੱਥੋਂ ਲੋਡ ਹੋ ਕੇ ਨਿਕਲਿਆ।
ਅੱਛਾ ਜੀ।
ਪੂਰਾ ਓਵਰ ਸਪੀਡ ਤੇ ਸੀਗਾ। ਓਵਰ ਸਪੀਡ ਕਾਰਨ ਡਰਾਈਵਰ ਤੋਂ ਗੱਡੀ ਦਾ ਬੈਲੈਂਸ ਸੰਭਾਲਿਆ ਨਹੀਂ ਗਿਆ, ਤਾਂ ਕਰਕੇ ਪਲਟ ਗਿਆ। ਬਿਜਲੀ ਦੀ ਸਪਲਾਈ ਸਾਰੀ, ਨੈਟ ਨੁੱਟ ਦੀ ਸਾਰੀ ਸਪਲਾਈ ਬੰਦ ਹੋ ਚੁੱਕੀ ਹੈ। ਬਾਕੀ ਜਾਨੀ ਨੁਕਸਾਨ ਜੇ ਤਾਂ ਦਿਨੇ ਹੁੰਦਾ ਜੀ ਜਾਂ ਥੋੜਾ ਜਿਹਾ ਟਾਈਮ ਹੁੰਦਾ ਦਿਨ ਦਾ, ਤੇ ਇੱਥੇ ਤਾਂ ਪੰਜ ਸੱਤ ਜਾਣੇ, ਦਸ ਜਾਣੇ ਹਮੇਸ਼ਾ ਇੱਥੇ ਹਾਜ਼ਰ ਰਹਿੰਦੇ ਨੇ।
ਜੇ ਲਾ ਦਿਨ ਦਾ ਟਾਈਮ ਹੁੰਦਾ, ਜਾਨੀ ਮਾਲੀ ਨੁਕਸਾਨ ਜ਼ਿਆਦਾ ਹੋਣਾ ਸੀ।
ਪੁਲਿਸ ਮੁਲਾਜ਼ਮ ਵੀ ਇੱਥੇ ਬੈਠੇ ਹੁੰਦੇ ਨੇ। ਇਹ ਤਾਂ ਦਸ ਪੰਦਰਾਂ ਜਣਿਆਂ ਨੂੰ ਰਗੜ ਦਿੰਦਾ ਜੇ ਦਿਨ ਦਾ ਟਾਈਮ ਹੁੰਦਾ। ਰਾ-
ਪਰ ਦੇਖਿਆ ਜਾਵੇ ਪਰ ਕਾਨੂੰਨ ਔਰ ਜਿਹੜੇ ਰੋਡ ਟਰੱਕ ਟਰੁੱਕ ਚੱਲਦੇ, ਦਿਨ ਦਿਹਾੜੇ ਚੱਲਦੇ ਆ, ਇਹਨਾਂ ਨੂੰ ਕੀ ਨੱਥ ਪਾਉਣੀ ਚਾਹੀਦੀ ਅ- ਸਰਕਾਰ ਨੂੰ?
ਇਹਨਾਂ ਨੂੰ ਮੇਨ ਸ਼ਹਿਰ ਦੇ ਵਿੱਚੋਂ ਐਂਟਰੀ ਬੰਦ ਕਰਨੀ ਚਾਹੀਦੀ ਹੈ। ਬਾਹਰ ਹਾਈਵੇ ਕੱਢ, ਹਾਈਵੇ ਥਾਣੀ ਇਹਨਾਂ ਨੂੰ ਕੱਢਣਾ ਚਾਹੀਦਾ ਵਾ। ਜਿੱਦਾਂ ਵੀ ਹੈ, ਇਹਦਾ ਕਾਨੂੰਨੀ ਕਾਰਵਾਈ ਜੋ ਵੀ ਆ ਇਹਨਾਂ ਨੂੰ ਕਰਨੀ ਚਾਹੀਦੀ ਆ।
ਕਿਤੇ ਕਿਤੇ ਓਵਰਲੋਡਿੰਗ ਗੱਡੀਆਂ ਵੀ ਬਹੁਤ ਜ਼ਿਆਦਾ ਆਉਂਦੀਆਂ ਨੇ ਉਹਨਾਂ ਨੂੰ।
ਓਵਰਲੋਡ ਗੱਡੀਆਂ ਤਾਂ ਆਉਂਦੀਆਂ ਹੀ ਨੇ ਜੀ। ਮੇਨ ਹੁਣ ਸ਼ਹਿਰ ਦੇ ਵਿੱਚ ਵੜਨ ਦਾ ਰਸਤਾ ਨਹੀਂ ਇਹਨਾਂ ਕੋਲ ਹੈਗਾ, ਤਾਂ ਸਰਕਾਰ ਨੂੰ ਚਾਹੀਦਾ ਵਾ ਰਾਹ ਬਣਾਉਣ ਦਾ, ਤਾਂ ਹੀ ਗੱਡੀਆਂ ਹੋਰ ਪਾਸੇ ਜਾਣਗੀਆਂ। ਬਾਕੀ ਇਹਨਾਂ ਨੂੰ ਜੋ ਵੀ ਹੈ ਬਾਈਪਾਸ ਥਾਣੀ ਇਹਨਾਂ ਨੂੰ ਕੱਢਣਾ ਚਾਹੀਦਾ ਵਾ।
ਤੁਸੀਂ ਕੀ ਮੰਗ ਕਰਦੇ? ਨੁਕਸਾਨ ਹੋਇਆ ਜਿਹੜਾ ਤੁਹਾਡਾ, ਤੁਸੀਂ ਕੀ ਮੰਗ ਕਰਦੇ?
ਨੁਕਸਾਨ ਗੱਡੀਆਂ ਦਾ ਤੁਹਾਡੇ ਸਾਹਮਣੇ ਹੀ ਮੌਕੇ ਤੇ ਤਿੰਨ ਚਾਰ ਲੱਖ ਰੁਪਏ ਦਾ ਨੁਕਸਾਨ ਹੈਗਾ ਜੀ ਆਪਣਾ, ਲੱਖ ਰੁਪਏ ਦਾ ਵਾਟਰ ਕੂਲਰ।
ਤੁਹਾਡੇ ਮਾਲਕ ਨਾਲ ਗੱਲ ਹੋਈ?
ਮੈਨੇਜਰ ਇੱਥੇ ਹਾਜ਼ਰ ਹੈ ਜੀ, ਹਜੇ ਉਹ ਤਾਂ ਕੁਛ ਰਾਹ ਨਹੀਂ ਫੜਾ ਰਿਹਾ ਹਜੇ। ਆ ਕਰਦੇ ਆ ਕਰਦੇ ਆ ਕਰੀ।
ਤੁਸੀਂ ਕੰਪਲੇਂਟ ਕਰੋਗੇ ਕੋਈ ਕੰਪਲੇਂਟ?
ਹਾਂਜੀ, ਕੰਪਲੀਟ ਕਰਾਂਗੇ ਜੀ।
ਕੰਪਲੇਂਟ ਕਰੋਗੇ ਕੋਈ ਉਹਦੀ?
ਸਾਡਾ ਮੁਆਵਜ਼ਾ ਨਾ ਮਿਲਿਆ ਤਾਂ ਅਸੀਂ ਮੁਆਵਜ਼ਾ ਲਏ ਬਿਨਾਂ ਤਾਂ ਅਸੀਂ ਹਿੱਲਣ ਨਹੀਂ ਦੇਣਾ ਹੈਗਾ। ਮੁਆਵਜ਼ਾ ਤਾਂ ਆਪਦਾ ਲੈਣਾ ਹੀ ਹੈ।
ਠੀਕ ਹੈ ਜੀ। Truck driver?
Truck driver ਤਾਂ ਮੌਕੇ ਤੋਂ ਫਰਾਰ ਹੋ ਗਿਆ ਸੀਗਾ, ਮੈਨੇਜਰ ਉਹਨਾਂ ਦਾ ਇੱਥੇ ਹਾਜ਼ਰ ਹੈ।
ਠੀਕ ਹੈ ਜੀ। ਗੱਡੀਆਂ।
ਇਹ ਬ్రో ਰਾਤ ਦੇਰ ਲਾਈਟ ਨਾਈਟ ਸੀਗਾ, ਥੋੜੀ ਗੱਡੀ ਆ ਰਹੀ ਸੀ ਇੱਧਰ, ਬਿਜਲੀ ਬੋਰਡ ਦਾ ਖੰਭੇ ਚ ਲੱਗ ਕੇ ਗਾਹਾਂ ਓਵਰ ਸਪੀਡ ਹੋਣ ਕਰਕੇ ਪਲਟ ਗਈ ਗੱਡੀ।
ਤੇ ਸਰ, ਕੀ ਨੁਕਸਾਨ ਕੀ ਹੋਇਆ ਸਰ?
ਨੁਕਸਾਨ ਬਿਜਲੀ ਬੋਰਡ ਦੇ ਖੰਭੇ ਖੁੰਭੇ ਟੁੱਟ ਗਏ, ਤਾਰਾਂ ਤੂਰਾਂ ਜੀਆਂ ਉਹ ਰਿਪੇਅਰ ਕਰ ਰਹੇ ਨੇ। ਕੁਝ ਗੱਡੀਆਂ ਜਿੱਥੇ ਗੱਡੀ ਪਲਟੀ ਹੈ ਜਾ ਕੇ ਉੱਥੇ ਦੋ ਦੋ ਗੱਡੀਆਂ ਡੈਮੇਜ ਹੋਈਆਂ ਨੇ।
ਕੋਈ ਜਾਨੀ ਮਾਲੀ ਸਰ?
ਨਹੀਂ, ਜਾਨੀ ਨੁਕਸਾਨ ਕੋਈ ਨਹੀਂ ਹੋਇਆ ਇੱਥੇ।
ਕੋਈ ਟਰੱਕ ਡਰਾਈਵਰ ਸਰ ਕੀ ਹੈ ਕੀ ਸਰ, ਇਹਦੇ ਵਿੱਚ ਕੀ ਸੀਗਾ?
ਇਹਦੇ ਵਿੱਚ ਮੇਰਾ ਖਿਆਲ ਇਹਦੇ ਵਿੱਚ ਕੁਝ ਨਹੀਂ ਕਹਿ ਸਕਦੇ। ਬਾਲਾ ਬਾਲਾ ਜੀ ਟਰਾਂਸਪੋਰਟ ਦੀ ਗੱਡੀ ਹੈ ਇਹ। ਕਪੜਾ ਕੁਪੜਾ ਦੱਸ ਰਿਹਾ ਵੀ ਕਪੜਾ ਇਹਦੇ ਵਿੱਚ ਹੈਗਾ।
ਸਰ, ਹੋਇਆ ਕਿੱਥੇ ਸਰ ਐਕਸੀਡੈਂਟ?
ਹੈ?
ਸਰ, ਹੋਇਆ ਕਿੱਥੇ ਸਰ ਇਹ?
ਇਹ ਰਾਤ ਹੋਇਆ ਭਰਤ ਅਰੋੜਾ ਲਾਈਟਾਂ ਤੇ ਕ੍ਰਾਸ ਕਰਕੇ।
ਕਿਹੜੀ ਜਗ੍ਹਾ ਸਰ? ਗੇਅਰ ਰੋਡ।
ਹਾਂ, ਨਹੀਂ, ਗਿੱਲ ਰੋਡ ਨਹੀਂ, ਅਰੋੜਾ ਲਾਈਟਾਂ ਤੇ। ਹਾਂ, opposite petrol pump, Indian Oil pump.
ਠੀਕ ਹੈ ਸਰ।